ਸਮਝਣ ਦਾ ਯਤਨ ਕਰੀਏ। ਗਉੜੀ ਮਹੱਲਾ ਪੰਜਵਾਂ। ਗੁਣ ਕਿਰਤ ਨਿਧ ਮੋਰੀ, ਗੁਣ ਕਿਰਤ ਨਿਧ ਮੋਰੀ। ਹੇ ਮੇਰੇ ਮਾਲਕ, ਮੈਨੂੰ ਐਸੇ ਗੁਣ ਬਖਸ਼ ਦੇ, ਇਹੋ ਜਿਹੀ ਕਿਰਤ ਬਖਸ਼ ਦੇ। ਰਹਾਉ, ਇਹੋ ਜਿਹਾ ਰਸ ਨਾਮ ਬਖਸ਼ ਦੇ। ਨਿਧ ਤੋਂ ਭਾਵ ਹੈ ਖਜ਼ਾਨਾ, ਨਾਮ ਰੂਪੀ ਖਜ਼ਾਨੇ ਦੀ ਦਾਤ ਮਿਲ ਜਾਵੇ ਤੇ ਆਤਮਿਕ ਆਨੰਦ ਆ ਜਾਵੇ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ। ਤੇਰਾ ਨਾਮ ਹੀ ਸਾਰਿਆਂ ਸਵਾਦਾਂ ਤੋਂ ਉੱਤੇ ਦਾ ਰਸ ਹੈ। ਤੂੰ ਹੀ ਰਸ, ਤੂੰ ਹੀ ਜਸ। ਜਸ ਭਾਵ ਕਿ ਆਪਾਂ ਕਹਿੰਦੇ ਫਲਾਣੇ ਨੇ ਜਸ ਖੱਟ ਲਿਆ, ਸ਼ੋਭਾ ਖੱਟ ਲਈ। ਤੇਰਾ ਨਾਮ ਹੀ, ਨਾਮ ਦੀ ਕਮਾਈ ਹੀ ਇਸ ਸੰਸਾਰ ਤੇ ਜਸ ਖੱਟਣ ਦੇ ਬਰਾਬਰ ਹੈ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ। ਇਹ ਸਭ ਕੁਝ ਤੇਰਾ ਹੀ ਰੂਪ ਹੈ, ਤੇਰਾ ਹੀ ਰੰਗ ਹੈ। ਆਸ ਓਟ ਪ੍ਰਭ ਤੋਰੀ, ਮੈਨੂੰ ਆਪ ਜੀ ਦੇ ਪਾਸ ਹੀ ਆਸਾਂ ਮੁਰਾਦਾਂ ਆਪ ਜੀ ਦੇ ਕੋਲ ਹਨ। ਆਪ ਹੀ ਮੇਰੀ ਹਰ ਇੱਕ ਮਨੋਕਾਮਨਾ ਨੂੰ ਪੂਰਨ ਕਰਦੇ ਹੋ। ਤੂੰ ਹੀ ਮਾਨ, ਤੂੰ ਹੀ ਧਾਨ, ਤੂੰ ਹੀ ਪਤ, ਤੂੰ ਹੀ ਪ੍ਰਾਣ, ਤੂੰ ਹੀ ਮਾਣ। ਉਹ ਮਾਲਕ ਹੀ ਮਾਣ ਬਖਸ਼ਦਾ ਹੈ, ਬਲ ਬਖਸ਼ਦਾ, ਤਾਕਤ ਬਖਸ਼ਦਾ ਹੈ। ਤੂੰ ਹੀ ਧਾਨ, ਤੂੰ ਹੀ ਧਨ ਪਦਾਰਥ ਬਖਸ਼ਦਾ ਹੈ। ਤੂੰ ਹੀ ਪਤ, ਤੂੰ ਹੀ ਪ੍ਰਾਣ, ਤੂੰ ਹੀ ਸੰਸਾਰ ਤੇ ਸਾਨੂੰ ਇੱਜ਼ਤ ਪਤ ਬਖਸ਼ਣਾ ਹੈ, ਇਸ ਸੁਚੱਜਾ ਜੀਵਨ ਬਖਸ਼ਣਾ ਹੈ। ਤੂੰ ਹੀ ਪ੍ਰਾਣ, ਤੂੰ ਹੀ ਸਰੀਰ ਦੇ ਅੰਦਰ ਪ੍ਰਾਣ ਟਿਕਾਏ ਹੋਏ ਨੇ, ਭਾਵ ਕਿ ਜਨਮ ਦਿੱਤਾ ਹੋਇਆ ਹੈ। ਗੁਰ ਟੂਟੀ ਲੈ ਜੋਰੀ, ਗੁਰੂ ਕਿਰਪਾ ਕਰੋ, ਆਪ ਜੀ ਤੋਂ ਜਿਹੜੀ ਸਾਡੀ ਸਾਂਝ ਟੁੱਟੀ ਹੋਈ ਹੈ ਉਸ ਨੂੰ ਆਪਣੇ ਨਾਮ ਨਾਲ ਜੋੜ ਲਵੋ। ਤੂੰ ਹੀ ਗ੍ਰਹਿ, ਤੂੰ ਹੀ ਬਾਨਾ, ਤੂੰ ਹੀ ਮਾਲਕਾ ਹਿਰਦੇ ਦੇ ਅੰਦਰ ਹੈ, ਗ੍ਰਹਿ ਦੇ ਅੰਦਰ ਹੈ। ਤੂੰ ਹੀ ਬਨ, ਤੂੰ ਹੀ ਬਾਹਰ ਕੁਦਰਤ ਦੇ ਵਿੱਚ ਜੰਗਲ ਵਿੱਚ ਰਮਿਆ ਹੋਇਆ ਹੈ। ਤੂੰ ਹੀ ਗਾਓ, ਤੂੰ ਹੀ ਸੁਣਾ, ਤੇਰੀ ਕਿਰਪਾ ਦੇ ਸਦਕਾ ਸ਼ਬਦਾਂ ਦੇ ਜ਼ਰੀਏ ਤੈਨੂੰ ਗਾਇਆ ਜਾ ਰਿਹਾ ਹੈ। ਤੂੰ ਹੀ ਸੁਣ, ਤੇਰੀ ਕਿਰਪਾ ਹੋ ਰਹੀ ਹੈ ਤੇ ਇਹ ਸੁਣਨਾ ਕੀਤਾ ਜਾ ਰਿਹਾ ਹੈ। ਹੈ ਨਾਨਕ ਨੇਰ ਨੇਰੀ, ਉਹ ਸਾਡੇ ਤੋਂ ਦੂਰ ਨਹੀਂ, ਹਰ ਵੇਲੇ ਸਾਡੇ ਨੇੜੇ ਹੈ। ਕਣ ਕਣ ਦੇ ਅੰਦਰ ਹੈ, ਕੱਲੇ ਕੱਲੇ ਹਵਾ ਦੇ ਕਣ ਵਿੱਚ ਹੈ, ਹਰ ਇੱਕ ਜੀਵ ਦੇ ਅੰਦਰ ਹੈ। ਹੈ ਨਾਨਕ ਨੇਰ ਨੇਰੀ, ਉਹ ਨੇੜੇ ਤੋਂ ਵੀ ਨੇੜੇ ਹੈ। ਗਉੜੀ ਮਹੱਲਾ ਪੰਜਵਾਂ। ਮਾਤੋ ਹਰ ਰੰਗ ਮਾਤੋ, ਮਾਤੋ ਭਾਵ ਕਿ ਮਸਤ ਹੋ ਜਾਣਾ। ਜਿਵੇਂ ਕੋਈ ਨਸ਼ੇੜੀ ਜਾਂ ਨਸ਼ਾ ਕਰਕੇ ਆਪਣੇ ਆਪ ਨੂੰ ਮਸਤ ਕਰ ਲੈਂਦਾ ਹੈ, ਉਵੇਂ ਹੀ ਪਰਮਾਤਮਾ ਆਪ ਜੀ ਦਾ ਨਾਮ ਇਹੋ ਜਿਹੀ ਮਸਤੀ ਬਖਸ਼ਦਾ ਹੈ ਕਿ ਸੰਸਾਰ ਦੇ ਜਿੰਨੇ ਦੁੱਖ ਕਲੇਸ਼ ਹੁੰਦੇ ਨੇ, ਵਿਘਨ ਹੁੰਦੇ ਨੇ, ਕਈ ਤਰ੍ਹਾਂ ਦੀਆਂ ਸਰੀਰਕ ਦੁੱਖ ਹੁੰਦੇ ਨੇ, ਇਹਨਾਂ ਤੋਂ ਉੱਤੇ ਦੀ ਅਵਸਥਾ ਬਖਸ਼ ਦਿੰਦਾ ਹੈ। ਮਾਤੋ ਹਰ ਰੰਗ ਮਾਤੋ, ਮੈਂ ਨਾਮ ਦੇ ਵਿੱਚ ਮਸਤ ਰਵਾਂ, ਰੰਗ ਵਿੱਚ ਆਨੰਦ ਵਿੱਚ ਡੁੱਬਿਆ ਰਵਾਂ। ਰਹਾਉ। ਉਹੀ ਪੀਓ ਉਹੀ ਖੀਓ, ਗੁਰੈ ਦਿਓ ਦਾਨ ਕੀਓ। ਤੇ ਉਹਦੇ ਨਾਮ ਨੂੰ ਪੀਣਾ ਕਰੀਏ, ਉਹੀ ਖੀਓ, ਉਹੀ ਸਾਨੂੰ ਖਾਣ ਵਾਸਤੇ ਦੇ ਰਿਹਾ ਹੈ। ਗੁਰਾਂ ਦਿਓ ਦਾਨ ਕੀਓ, ਜੋ ਵੀ ਦਾਤਾਂ ਆਪਾਂ ਹੰਢਾ ਰਹੇ ਹਾਂ, ਉਹਦਾ ਦਿੱਤਾ ਦਾਨ ਹੀ ਆਪਾਂ ਹੰਢਾ ਰਹੇ ਹਾਂ, ਵਰਤ ਰਹੇ ਹਾਂ। ਉਹ ਆਹੋ ਸਿਉ ਮਨ ਰਾਤੋ, ਹੇ ਮਾਲਕਾ ਉਹਦੇ ਨਾਲ ਇਹ ਮੇਰਾ ਮਨ ਰੰਗ ਜਾਵੇ, ਰਾਤੋ ਭਾਵ ਕੇ ਮਿਲ ਜਾਵੇ। ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੁਚਾ। ਹੁਣ ਗੁਰਬਾਣੀ ਜਿੱਥੇ ਦੁਨਿਆਵੀ ਉਦਾਹਰਨਾਂ ਦਿੰਦੀ ਹੈ, ਅੱਜ ਦੀ ਉਦਾਹਰਣ ਗੁਰਬਾਣੀ ਵਿੱਚ ਸ਼ਰਾਬ ਦੀ ਭੱਠੀ ਦੀ ਦਿੱਤੀ ਗਈ ਹੈ। ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੁਚਾ। ਭੱਠੀ ਜਿਵੇਂ ਕੋਈ ਸ਼ਰਾਬ ਦੀ ਭੱਠੀ ਲਾਈ ਜਾਂਦੀ ਹੈ, ਜਾਂ ਤਾਂ ਕਈਆਂ ਨੂੰ ਪਤਾ ਹੋਵੇਗਾ, ਥੱਲੇ ਅੱਗ ਬਾਲ ਕੇ ਭੱਠੀ ਲਾਈ ਜਾਂਦੀ ਹੈ, ਉਹੀ ਪੋਚਾ, ਉਹਨੂੰ ਫਿਰ ਚਾਰਿਆਂ ਪਾਸਿਓਂ ਮਿੱਟੀ ਦਾ ਪੋਚਾ ਲਾਇਆ ਜਾਂਦਾ ਹੈ ਕਿ ਉਹਦਾ ਅਰਕ ਜਾਂ ਜਿਹੜੀ ਉਹਦੇ ਚੋਂ ਹਵਾ ਬਣ ਕੇ ਪਾਣੀ ਦੇ ਜ਼ਰੀਏ ਨਿਕਲਣੀ ਹੈ, ਉਹ ਬਾਹਰ ਨਾ ਨਿਕਲੇ। ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੁਚਾ। ਉਹ ਜਿਵੇਂ ਭੱਠੀ ਦੇ ਅੰਦਰ ਗੁੜ ਨੂੰ ਉਬਾਲ ਕੇ ਬੜੇ ਕਿਰਤ ਦੇ ਨਾਲ ਚਾਰੇ ਪਾਸਿਓਂ ਲੇਪ ਲਾ ਕੇ, ਪੋਚਾ ਲਾ ਕੇ ਵਿੱਚੋਂ ਅਰਕ ਕੱਢਿਆ ਜਾਂਦਾ ਹੈ, ਸ਼ਰਾਬ ਨਿਕਲਦੀ ਹੈ, ਬਾਅਦ 'ਚ ਉਹਦਾ ਨਸ਼ੇ ਦੇ ਤੌਰ 'ਤੇ ਸੇਵਨ ਕੀਤਾ ਜਾਂਦਾ ਹੈ। ਤੇ ਗੁਰਬਾਣੀ ਇਹ ਉਦਾਹਰਨ ਦੇ ਰਹੀ ਹੈ, ਇਹ ਭਲਿਆ ਲੋਕਾ, ਤੇਰਾ ਸਰੀਰ ਇੱਕ ਭੱਠੀ ਦੀ ਨਿਆਈ ਹੈ, ਇਹਦੇ ਵਿੱਚ ਚੰਗੇ ਕਰਮਾਂ ਦਾ ਗੁੜ ਪਾ ਤੇ ਨਾਮ ਦਾ ਪੋਚਾ ਲਾ। ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ। ਪਿਆਰੋ ਭਾਵ ਕਿ ਪਿਆਲਾ, ਜਿਹਦੇ ਭਾਂਡੇ ਵਿੱਚ ਆਪਾਂ ਕੋਈ ਚੀਜ਼ ਗ੍ਰਹਿਣ ਕਰਦੇ ਹਾਂ, ਪੀਂਦੇ ਹਾਂ, ਉਹੀ ਰੋਚਾ, ਤੇ ਉਹ ਜਿਹੜਾ ਅਰਕ ਵਿੱਚੋਂ ਨਿਕਲਣਾ ਹੈ ਉਹਨੂੰ ਗ੍ਰਹਿਣ ਕਰ। ਇਹ ਸਰੀਰ ਸਾਡਾ ਸਾਡੇ ਅੰਦਰ ਨਾਮ ਦੀ ਅਵਸਥਾ ਨੂੰ ਵਧਾ ਦਿੰਦਾ ਹੈ, ਦੋ ਗੁਣਾ ਕਰ ਦਿੰਦਾ ਹੈ, ਚੌਗੁਣਾ ਕਰ ਦਿੰਦਾ ਹੈ। ਇਸ ਲਈ ਨਾਮ ਦੀ ਬਰਕਤ ਦਾ, ਨਾਮ ਦਾ ਪੋਚਾ ਹਰ ਵੇਲੇ ਸਾਨੂੰ ਆਪਣੇ ਸਰੀਰ ਦੇ ਜ਼ਰੀਏ ਲਾਉਣਾ ਚਾਹੀਦਾ ਹੈ। ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੋਚਾ, ਮਨ ਉਹ ਸੁਖ ਜਾਤੋ। ਫਿਰ ਮਨ ਉਸ ਪਿਆਲੇ ਨੂੰ ਪੀ ਕੇ, ਨਾਮ ਦੀ ਦਾਤ ਨੂੰ ਪੀ ਕੇ ਸੁੱਖਾਂ ਦੀ ਅਵਸਥਾ ਵਿੱਚ ਚਲਾ ਜਾਂਦਾ ਹੈ। ਸਹਿਜ ਕੇਲ ਆਨੰਦ ਖੇਲ, ਫਿਰ ਉਹ ਸਹਿਜਤਾ ਦੇ ਅੰਦਰ ਟਿਕ ਜਾਂਦਾ ਹੈ। ਆਨੰਦ ਖੇਲ, ਆਨੰਦ ਦੀ ਅਵਸਥਾ ਬਣ ਜਾਂਦੀ ਹੈ। ਸਹਿਜ ਕੇਲ ਆਨੰਦ ਖੇਲ ਰਹੇ ਫਿਰ ਭਏ ਮੇਲ, ਉਹ ਫਿਰ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ। ਉਸ ਦੀ ਅਵਸਥਾ ਨੂੰ ਪਹਿਚਾਣਿਆ ਜਾਂਦਾ ਹੈ। ਨਾਨਕ ਸ਼ਬਦ ਭਰਾਤੋ, ਸ਼ਬਦ ਨੂੰ ਸਮਝੀਏ, ਭਰਾਤੋ ਭਾਵ ਕਿ ਜੀਵਨ ਦੇ ਵਿੱਚ ਲਾਗੂ ਕਰੀਏ। ਇੱਥੇ ਗੱਲ ਨਸ਼ੇ ਦੀ ਨਹੀਂ ਹੋਈ ਜਾਂ ਸ਼ਰਾਬ ਨੂੰ ਅਹਿਮੀਅਤ ਨਹੀਂ ਦਿੱਤੀ ਗਈ। ਗੁਰਬਾਣੀ ਕਹਿ ਰਹੀ ਹੈ ਕਿ ਜਿਸ ਨਸ਼ੇ, ਆਪਾਂ ਦੁਨਿਆਵੀ ਨਸ਼ੇ ਨੂੰ ਵੇਖੀਏ ਤੇ ਉਹ ਸਮਾਂ ਪਾ ਕੇ ਉਤਰ ਜਾਂਦਾ ਹੈ। ਜੇ ਸਵੇਰੇ ਪੀਏ ਸ਼ਾਮ ਤੱਕ ਤੇ ਸ਼ਾਮੀ ਪੀਏ ਸਵੇਰ ਤੱਕ, ਹਰ ਤਰ੍ਹਾਂ ਦਾ ਨਸ਼ਾ ਉਤਰ ਜਾਂਦਾ ਹੈ। ਜੇ ਤੂੰ ਇਹੋ ਜਿਹਾ ਨਸ਼ਾ ਕਰਨਾ ਹੈ, ਮਾਤੋ ਹਰ ਰੰਗ ਮਾਤੋ, ਹਰ ਵੇਲੇ ਮਸਤ ਰਹਿਣਾ ਹੈ, ਆਨੰਦ ਵਿੱਚ ਰਹਿਣਾ ਹੈ, ਫਿਰ ਨਾਮ ਦੇ ਰਸ ਨੂੰ ਗ੍ਰਹਿਣ ਕਰ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵੀ ਆਉਂਦਾ ਹੈ, ਪੋਸਤ ਮਦ ਅਫੀਮ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਨਾਮ ਦੀ ਖੁਮਾਰੀ ਇਹੋ ਜਿਹੀ ਹੁੰਦੀ ਹੈ ਜਿਸੇ ਇੱਕ ਵਾਰ ਗ੍ਰਹਿਣ ਕਰ ਲਈ ਤੇ ਜਿੰਨਾ ਚਿਰ ਚਾਹੇ ਇਹ ਸਰੀਰ ਇਹ ਲੋਕ ਵਿੱਚ ਰਹਿੰਦਾ ਹੈ, ਚਾਹੇ ਪਰਲੋਕ ਵਿੱਚ ਰਹਿੰਦਾ ਹੈ, ਉਹ ਨਾਮ ਦਾ ਨਸ਼ਾ ਇਸ ਰੂਹ ਨੂੰ ਚੜ੍ਹਿਆ।